ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, kisaan life pinda ਵਿੱਚ ਸਵਾਗਤ ਹੈ। ਹੋਰ ਸਭ ਸੁਣਾਓ, ਠੀਕ ਠਾਕ? ਅੱਜ ਗੱਲ ਕਰਨ ਲੱਗੇ ਹਾਂ ਕਿ ਕਿਹੜਾ ਟਰੈਕਟਰ ਜ਼ਿਆਦਾ ਜ਼ੋਰ ਮਾਰਦਾ ਹੈ। ਸਭ ਤੋਂ ਪਹਿਲਾਂ ਆਪਣਾ ਆਉਂਦਾ ਆ ਟਰੈਕਟਰ ਮਹਿੰਦਰਾ ਅਰਜਨ, ਮਹਿੰਦਰਾ ਅਰਜਨ ਛੇ ਸੌ ਪੰਜ ਜਾਂ ਛੇ ਸੌ ਪਚਵੰਜਾ ਅਰਜਨ ਫੋਰ ਬਾਈ ਫੋਰ। ਇਹ ਬੈਸਟ ਟਰੈਕਟਰ ਆ। ਟਰਾਲੇ ਦੇ ਹੱਕ ਦੇ ਵਿੱਚ ਬਹੁਤ ਜ਼ਿਆਦਾ ਸ਼ਾਨਦਾਰ ਆ ਤੇ ਬੇਲਰ ਦੇ ਹੱਕ 'ਚ ਵੀ ਬਹੁਤ ਜ਼ਿਆਦਾ ਸ਼ਾਨਦਾਰ ਆ। ਜਿੰਨਾ ਮਰਜ਼ੀ ਵਜਨ ਪਾਇਆ ਤਾਂ ਨਵੇਂ ਬਲੋਕਾਂ 'ਚ ਫਿਰ ਦਿਖਾਉਂਦੇ ਆ। ਜਿੰਨਾ ਮਰਜ਼ੀ ਵਜਨ ਪਾਵੇ, ਰੇਤ ਪਾਵੇ, ਬਜਰੀ ਪਾਵੇ ਤੇ ਸਾਰੇ ਆਪਣੇ ਕੱਢ ਦਿੰਦੇ ਆ। ਤੇ ਦੂਜੇ ਨੰਬਰ ਤੇ ਆਉਂਦਾ ਆਪਣਾ ਸਵਰਾਜ ਆਪਣਾ ਅੱਠ ਸੌ ਪਚਵੰਜਾ। ਇਹ ਵੀ ਦੋਸਤੋ ਬਹੁਤ ਟਰੈਕਟਰ ਧੱਕੜ ਆ। ਟਰਾਲੇ ਦੇ ਹੱਕ 'ਚ ਵੀ ਸਹੀ ਆ ਤੇ ਪੈਲੀ ਵਾਹੁਣ ਦੇ ਹੱਕ 'ਚ ਵੀ ਸਹੀ ਆ ਤੇ ਸੁਪਰ ਸੀਡਰ ਦੇ ਹੱਕ 'ਚ ਵੀ ਸਹੀ ਆ। ਤੇ ਬਾਕੀ ਆਪਣਾ ਤੀਸਰੇ ਨੰਬਰ ਤੇ ਟਰੈਕਟਰ ਆਉਂਦਾ ਆਪਣਾ ਸੋਨਾਲੀਕਾ। ਇਹ ਵੀ ਆਪਣਾ ਟਰੈਕਟਰ ਕਾਫੀ ਜ਼ੋਰ ਮਾਰਦਾ ਆ, ਮਤਲਬ ਟਰਾਲੇ ਦੇ ਹੱਕ ਵੀ ਸਹੀ ਆ ਤੇ ਪੈਲੀ ਦੇ ਹੱਕ ਦੇ ਵਿੱਚ ਸਹੀ ਆ। ਤੇ ਬਾਕੀ ਤੁਸੀਂ ਆਪਣੀ ਰਾਏ ਸਾਂਝੀ ਸਾਡੇ ਨਾਲ ਕਰਿਓ, ਹੋਰ ਬਾਕੀ ਕਿਹੜੇ ਕਿਹੜੇ ਟਰੈਕਟਰ ਆ ਵੀ ਕਿੰਨਾ ਜ਼ੋਰ ਮਾਰਦੇ ਆ ਤੇ ਕਿਹੜੇ ਕਿਹੜੇ ਇਲਾਕੇ 'ਚ ਕਿਹੜਾ ਕਿਹੜਾ ਕੰਮ ਚੱਲਣ ਦਿਆ। ਇੱਧਰ ਤੇ ਚੱਲਣ ਦਿਆ ਜੋ ਆਪਣਾ ਪਰਾਲੀਆਂ ਦਾ ਤੇ ਆਪਣਾ ਰੇਤ ਬਜਰੀ ਦਾ, ਉਹ ਵੀ ਤੁਹਾਨੂੰ ਨਵੇਂ ਬਲੋਕਾਂ 'ਚ ਦਿਖਾਉਂਦੇ ਆ। ਹੋਰ ਤੁਸੀਂ ਦੱਸਿਓ ਆਪਣੇ ਇਲਾਕੇ 'ਚ ਕਿਹੜਾ ਕਿਹੜਾ ਕਾਰੋਬਾਰ ਚੱਲਣ ਦਿਆ, ਕਿਹੜਾ ਕਿਹੜਾ ਕਾਰੋਬਾਰ ਨਹੀਂ ਚੱਲਣ ਦਿਆ, ਤੇ ਦੱਸਿਓ ਉਹਨਾਂ ਨਾਲ ਸਾਂਝਾ ਕਰਕੇ ਕਿਹੜਾ ਕਿਹੜਾ ਟਰੈਕਟਰ ਬੈਸਟ ਆ। ਉਹ ਚੌਥੇ ਨੰਬਰ ਤੇ ਫਿਰ ਟਰੈਕਟਰ ਆਪਣਾ ਆ ਗਿਆ ਆਈਸ਼ਰ। ਆਈਸ਼ਰ ਜਿਹੜਾ ਇਹ ਬਈਆਂ ਦੀ ਬੜੀ ਪਸੰਦ ਆ ਤੇ ਇਹ ਆਪਣਾ ਟਰੈਕਟਰ ਵਾਹਵਾ ਲੈਂਦੇ। ਤੇਲ ਉਤਰਾ ਘੱਟ ਪੀਂਦਾ, ਰੋਡ ਤੇ ਕਾਮਯਾਬ ਆ, ਚੜ੍ਹਾਈਆਂ ਤੇ ਇਹ ਕਾਮਯਾਬ ਨਹੀਂ ਹੈਗਾ, ਚੜ੍ਹਾਈਆਂ ਚੜੂਈਆਂ ਤੇ ਘੱਟ ਕਾਮਯਾਬ ਹੈ। ਪੰਜਵੇਂ ਨੰਬਰ ਤੇ ਟਰੈਕਟਰ ਆ ਗਿਆ ਪ੍ਰੀਤ। ਪ੍ਰੀਤ ਜਿਹੜਾ ਇਹ ਟਰੈਕਟਰ ਇਹ ਹੌਲੇ ਬੜੇ ਤਰ੍ਹਾਂ ਕਰਦੇ ਆ, ਅੱਗੋਂ ਹੌਲੇ ਆਪਾਂ ਵੇਖਣ ਦੇ ਆ ਤੇ ਜਦੋਂ ਇਹ ਸਫ਼ਰ ਕਰਦੇ ਆ ਨਾ, ਵਜਨ ਜ਼ਿਆਦਾ ਲੱਗਦੇ, ਖੜੇ ਬੜੇ ਹੁੰਦੇ ਆ, ਇਸ ਤਰ੍ਹਾਂ ਇਹ ਤੇਲ ਘੱਟ ਪੀਂਦੇ ਆ ਤੇ ਚੜ੍ਹਾਈਆਂ ਚੜੂਈਆਂ ਤੇ ਘੱਟ ਕਾਮਯਾਬ ਆ। ਹੋਰ ਤੁਸੀਂ ਸੁਣਾਓ ਆਪਣੇ ਇਲਾਕੇ 'ਚ, ਸਾਨੂੰ ਕਮੈਂਟ ਕਰਕੇ ਦੱਸਿਓ ਕਿਹੜਾ ਕਿਹੜਾ ਟਰੈਕਟਰ ਕਾਮਯਾਬ ਆ, ਕਿਹੜਾ ਕਿਹੜਾ ਨਹੀਂ। ਓਕੇ ਜੀ, ਧੰਨਵਾਦ। ਫਿਰ ਮਿਲਦੇ ਆ ਸਵੇਰੇ ਨਵੇਂ ਬਲੌਗ ਨਾਲ। Thank you ਜੀ।